ਇਹ ਦਰਖਤ ਵੱਢੀ ਜਾਂਦੇ ਸੀਗੇ।
ਮੀਂਹ ਪਊਗਾ, ਦਰਖਤ ਦਾ ਆਪਾਂ ਧੜਾ ਧੜਾ ਵੱਢੀ ਜਾਂਦੇ ਆ ਤੇ ਗਰਮੀ ਤਾਂ ਹੋਣੀ ਹੈ।
ਤੇ ਫਿਰ ਹੁਣ ਕਿੱਥੋਂ ਪੈਸੇ ਕਿੱਥੋਂ ਲਿਆ ਕੇ ਹੁਣ ਉਹ ਉਹੀ ਕੰਮ ਕਰਨਾ ਹੁਣ।
ਤੇ ਪੈਸੇ ਦਰਖਤ ਵੱਢ ਕੇ ਆਉਣਗੇ।
ਤੇ ਫਿਰ ਹੁਣ ਦਰਖਤ ਵੇਚ ਕੇ ਲਿਆਵਾਂਗੇ ਪੈਸੇ।
ਤਾਂ ਨਿਕਲੇ ਬੈਠੇ ਆ ਕੀ।
ਤੇ ਅੱਜ ਫਿਰ ਲਾਈਟਾਂ ਨੂੰ ਤੜਕੇ ਦੇ ਨੇ ਬਹੁਤ ਗਾਲਾਂ ਕੱਢ ਹਟੇ ਹੋਣਗੇ ਮਨਾਂ ਵਿੱਚ ਸਾਰੇ ਲੋਕ ਹੈ ਨਾ ਵਿਚਾਰੇ ਨੂੰ।
ਗਾਲਾਂ ਤਾਂ ਕੱਢਣਗੇ ਜੋ।
ਭਰਾਵਾ ਲਾਈਟ ਆਉਂਦੀ ਨਹੀਂ, ਵਾਹਣ ਸੁੱਕੇ ਤੇ ਬਿੱਲ ਵਾਧੂ ਆਉਂਦਾ ਭਰਾਵਾ।
ਤੇ ਨਾਲੇ ਕਹਿੰਦੇ ਜ਼ੀਰੋ ਆਉਂਦਾ, ਮਾਫ ਕੀਤੀ ਵੀ ਹੈ।
ਜ਼ੀਰੋ ਨਾ ਆਉਂਦਾ ਹੈਗਾ, ਗਿਆਰਾਂ ਹਜ਼ਾਰ ਆਇਆ ਐਤਕੀ।
ਤੇ ਜੇ ਹੁਣ ਬਈ ਏਸੀ ਛੱਡੀ ਰੱਖੋਗੇ ਤੇ ਬਿੱਲ ਤਾਂ ਆਊਗਾ ਹੀ ਹੁਣ।
ਤੇ ਫਿਰ ਇਹੀ ਤੋਂ ਬਿਨਾਂ ਹੁਣ ਕਿੱਥੇ ਪੈ ਕੇ, ਇਹੀ ਤਿੰਨ ਚੱਲਦੇ ਆ।
ਕਿੰਨੇ ਏਸੀ ਚੱਲਦੇ ਆ? ਤੇ ਫੇਰ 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 ਰੰਗਲਾ ਪੰਜਾਬ ਦੇ ਨਾਲ ਤੇ ਅੱਜ ਤੁਹਾਡੀ ਗੱਲਬਾਤ ਕਰਾਉਣੇ ਆ। ਪਿੰਡ ਦੇ ਵਿੱਚ ਖੜੇ ਕੁਝ ਬਜ਼ੁਰਗ ਆ, ਕੁਝ ਨੌਜਵਾਨ ਆ। ਗਰਮੀ ਦੇ ਨਾਲ ਬੁਰਾ ਹਾਲ ਹੋਇਆ ਪਿਆ ਤੇ ਇੱਕ ਲਾਈਟ ਦਾ ਵੀ ਪੂਰਾ ਪਾਵਰ ਕੱਟ ਸੀ, ਸਾਰੇ ਦਿਨ ਦੀ ਲਾਈਟ ਨਹੀਂ ਆਈ, ਇਨਵਰਟਰ ਇਨਵਰਟਰ ਸਾਰਾ ਕੁਝ ਡਾਊਨ ਹੋ ਗਿਆ। ਤੇ ਵੇਖੋ ਤੁਸੀਂ ਕਿਵੇਂ ਭਿੱਜੇ ਪਏ ਆ ਸਾਰੇ, ਤੇ ਜਾਣੀ ਕਿ ਬਹੁਤ ਜ਼ਿਆਦਾ ਗਰਮੀ ਮੰਨ ਰਹੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਬਈ ਕਿੰਨੀ ਗਰਮੀ ਹੈ ਤੇ ਕਿੰਨੇ ਕੁ ਵਜੇ ਦੀ ਲਾਈਟ ਗਈ ਵੀ ਹੈ?
ਬਹੁਤ ਜ਼ਿਆਦਾ ਜੀ। ਲਾਈਟ ਤੜਕੇ ਦੀ ਗਈ ਆ।
ਤੇ ਹਜੇ ਤੱਕ ਆਈ ਨਹੀਂ? ਤੇ ਇਨਵਰਟਰ ਇਨਵਰਟਰ ਸਾਰਾ ਕੁਝ ਬੰਦ ਹੋ ਗਿਆ, ਫਿਰ ਜਾਣੀ ਕਿ ਫੁੱਲ ਗਰਮੀ ਮੰਨੀ ਜਾਂਦੇ ਆ।
ਖਤਮ। ਬੰਦ। ਹਾਂ ਹਾਂ।
ਠੀਕ ਹੈ ਬਈ, ਕਿੰਨੀ ਗਰਮੀ ਲੱਗ ਰਹੀ ਹੈ?
ਗਰਮੀ ਬਹੁਤ ਆ ਭਰਾਵਾ, ਆ ਵੇਖ ਅਖਬਾਰਾਂ ਨਾਲ ਲਈ ਜਾਂਦੇ ਹਵਾ।
ਤੇ ਇੰਨੀ ਜਾਣੀ ਕਿ ਬਈ ਇੰਨੇ ਜਾਣੀ ਕਿ ਯਾਰ ਤੁਸੀਂ ਤਾਂ ਖੇਤੀਬਾੜੀ ਕਰਦੇ ਹੋਵੋਗੇ, ਤੇ ਇੰਨੇ ਸੋਹਲ ਹੋ ਗਏ ਵੀ ਤੋਂ ਇੱਕ ਦਿਨ ਲਾਈਟ ਗਈ ਤੇ ਉਹ ਵੀ ਨਹੀਂ ਝੱਲਿਆ ਗਿਆ ਬਈ, ਏਸੀਆਂ ਦੇ ਵਿੱਚ ਰਹਿਣਾ ਗਿੱਝ ਗਏ।
ਹਾਂ ਹਾਂ, ਖੇਤੀਬਾੜੀ ਕਰਦੇ ਆ। ਬਈ ਸੁਭਾਅ ਪੈ ਗਿਆ ਨਾ ਉਹ ਜਿਹਾ ਯਾਰ ਹੁਣ। ਹਾਂ, ਏਸੀਆਂ 'ਚ ਰਹਿਣ ਨਾਲ।
ਅੱਛਾ, ਤੇ ਅੱਜ ਅੱਜ ਜਾਣੀ ਕਿ ਤੁਹਾਨੂੰ ਪੱਖੇ ਵੀ ਨਹੀਂ ਕੰਮ ਕਰਦੇ?
ਹੁਣ ਨਾ ਨਾ, ਉਹ ਦੂਜੇ ਇਨਵਰਟਰ ਵੀ ਡਾਊਨ ਹੋ ਗਿਆ ਅੱਜ ਤਾਂ।
ਅੱਛਾ, ਵੀ ਜੇ ਪੱਖੇ ਦੇ ਮੂਹਰੇ ਤਾਂ ਵੈਸੇ ਬੈਠੇ ਤੇ ਨਹੀਂ ਹੋਣੇ ਤੁਸੀਂ ਨਾ, ਏਸੀ ਵਿੱਚ ਹੀ ਹੈ ਨਾ।
ਹੂੰ। ਨਾ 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 ਨਾ, ਮੋਬਾਇਲ ਵੀ ਨਹੀਂ ਚਾਰਜ ਹੁੰਦੇ ਅੱਜ ਤਾਂ।
ਤੇ ਹਾਂ, ਅੱਜ ਮੋਬਾਇਲ ਵੀ ਸਾਰਿਆਂ ਨਾਲੋਂ ਵੱਡਾ ਤਾਂ ਅੱਜ ਮੋਬਾਇਲ ਆ, ਮੋਬਾਇਲ ਬਿਨਾਂ ਜੀ ਨਹੀਂ ਲੱਗਦਾ ਹੋਣਾ।
ਸਾਰਾ ਬੰਦ ਹੋਇਆ ਪਿਆ ਸਿਸਟਮ ਹੀ ਯਾਰ। ਨਾ ਨਾ ਨਾ।
ਤੇ ਜਿਹੜੇ ਆਪਣੇ ਖੇਤਾਂ ਵਿੱਚ ਝੋਨਾ ਲਾਉਂਦੇ ਆ ਲੇਬਰ ਵਾਲੇ, ਉਹ ਵੀ ਤਾਂ ਬੰਦੇ ਆ ਧਾਨੇ, ਉਹਨਾਂ ਵੱਲ ਨਹੀਂ ਦੇਖੋ ਉਹਨਾਂ ਨੂੰ ਤਾਂ
ਉਹ ਮਜਬੂਰੀ ਫਿਰ ਯਾਰ, ਬਹੁਤ ਕੁਛ ਕਰਾਉਂਦੀ ਆ।
ਹਾਂ। ਤੇ ਅੱਜ ਇੱਕ ਦਿਨ ਦੇ ਕੱਟ ਲੱਗਿਆ ਤੇ ਅੱਜ ਹੀ ਚੀਕ ਵੱਜ ਗਈ ਹੈ ਨਾ।
ਸਹੀ ਗੱਲ ਆ ਵੀ ਬਹੁਤ ਔਖਾ ਯਾਰ।
ਤੇ ਵੇਖੋ ਬਈ ਅੱਜ ਤੜਕੇ ਦੀ ਲਾਈਟ ਗਈ ਵੀ ਹੈ ਤੇ ਹਜੇ ਤੱਕ ਆਈ ਨਹੀਂ। ਤੇ ਬਾਈ ਕਹਿੰਦਾ ਬਈ ਇਨਵਰਟਰ ਵੀ ਡਾਊਨ ਹੋ ਗਿਆ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਫੋਨ ਦਾ ਮੈਨੂੰ ਤਾਂ ਬਾਹਲਾ ਵੱਡਾ ਘਾਟਾ ਪਿਆ ਇਹਨਾਂ ਨੂੰ, ਕਹਿੰਦੇ ਵੀ ਫੋਨ ਨਹੀਂ ਚਾਰਜ ਹੋ ਰਿਹਾ, ਬੰਦ ਹੋ ਹੋ ਗਿਆ ਫੋਨ। ਤੇ ਬਾਕੀ ਏਸੀਆਂ ਦੇ ਇੰਨੇ ਸੋਹਲ ਹੋ ਗਿਆ ਵੀ ਏਸੀਆਂ ਵਿੱਚ ਰਹਿਣਾ, ਵੀ ਖੇਤੀਬਾੜੀ ਕਰਨ ਵਾਲੇ ਬੰਦੇ ਨੂੰ ਤਾਂ ਕਹਿੰਦੇ ਹੁੰਦੇ ਗਰਮੀ ਬਾਹਲੀ ਲੱਗਦੀ ਨਹੀਂ ਗੀ, ਤੇ ਕਿਉਂਕਿ ਸਾਰਾ ਦਿਨ ਧੁੱਪੇ ਕੰਮ ਕਰਨਾ ਹੁੰਦਾ ਤੇ ਸੋਹਲ ਹੀ ਇੰਨੇ ਹੋ ਗਿਆ ਵੀ ਜਿਹੜੇ ਖੇਤੀਬਾੜੀ ਕਰਦੇ ਉਹ ਵੀ ਵੇਖੋ ਅੱਜ ਕਿਵੇਂ ਮੁੜਕੋ ਮੁੜਕੀ ਦੇ ਅਖਬਾਰਾਂ ਨਾਲ ਹਵਾ ਲਈ ਜਾਂਦੇ ਆ। ਤੇ ਚੱਲ ਆਪਣੇ ਵਰਗੇ ਨੇ ਤਾਂ ਗਰਮੀ ਮੰਨਣੀ ਮੰਨਣੀ ਹੈ। ਤੇ ਲਾਈਟ ਵੀ ਅੱਜ ਭਗਵੰਤ ਮਾਨ ਕਹਿੰਦਾ ਸੀਗਾ ਜੋ ਸਾਡੀ ਸਰਕਾਰ ਆ ਗਈ ਲਾਈਟ ਫੁੱਲ ਰਿਹਾ ਕਰੂਗੀ, ਪਰ ਲਾਈਟ ਦੋ ਕੁ ਸਾਲ ਦਾ ਬਹੁਤ ਰਹੀ ਹੈ, ਇਸ ਸਾਲ ਤਾਂ ਮੋਟਰ ਵਾਲੀ ਦਾ ਹੀ ਬੁਰਾ ਹਾਲ ਹੀ। ਕਿਵੇਂ ਬਾਈ ਮੋਟਰ ਵਾਲੀ ਲਾਈਟ ਕਿੰਨੀ ਕੁ ਆਉਂਦੀ ਹੈ?
ਮੋਟਰਾਂ ਵਾਲੀ ਘੱਟ ਹੀ ਆਉਂਦੀ ਹੈ।
ਘੱਟ ਹੀ ਆਉਂਦੀ ਹੈ।
ਹੂੰ।
ਤੇ ਸੋ ਮੋਟਰ ਵਾਲੀ ਦੀ ਵੀ ਇੰਨੀ ਨਹੀਂ ਆਉਂਦੀ ਲਾਈਟ, ਤੇ ਏਸੀਆਂ ਨੇ ਆਪ ਨੂੰ ਬੜਾ ਸੋਹਲ ਕਰਤਾ। ਤੇ ਇੱਕ ਬਾਈ ਇੱਧਰ ਹੋਰ ਖੜਾ ਨੌਜਵਾਨ ਆ, ਇਹਦੇ ਨਾਲ ਕਰਦੇ ਗੱਲਬਾਤ। ਬਾਈ ਕੀ ਹਾਲ ਆ ਬਾਈ?
ਠੀਕ ਹੈ ਜੀ।
ਤੇ ਕਿਵੇਂ ਕਿੰਨੀ ਗਰਮੀ ਹੈ?
ਗਰਮੀ ਭਰਾਵਾ ਪੁੱਛ ਹੀ ਨਾ, ਵੱਟ ਕੱਢੀ ਤੁਰੀ ਆਉਂਦੀ ਹੈ।
ਤੇ ਕੀ ਕਰ ਰਹੇ ਸੀਗੇ, ਕੀ ਕਰਦੇ ਆ?
ਅਸੀਂ ਖੇਤੀਬਾੜੀ ਕਰਦੇ ਹਾਂ।
ਤੇ ਉਹ ਠੀਕ ਹੈ। ਤੇ ਹੋਰ ਕੀ ਕਰ ਹੁਣ ਕੀ ਕਰਦੇ ਕਰਦੇ ਆ?
ਇਹ ਦਰਖਤ ਵੱਢੀ ਜਾਂਦੇ ਸੀਗੇ।
ਬਹੁਤ ਵਧੀਆ ਕੰਮ ਕਰੀ ਜਾਂਦੇ ਫਿਰ ਤਾਂ ਹਨਾ।
ਤੇ ਹੋਰ ਹੁਣ ਭਰਾਵਾ ਕੰਮ ਤਾਂ ਕਰਨਾ ਹੀ, ਪੈਸੇ ਤਾਂ ਕਮਾਉਣੇ ਹੀ ਆ ਹੁਣ।
ਤੇ ਦਰਖਤ ਵੱਢਣੇ ਆ ਬਾਈ, ਇਹ ਦਰਖਤ ਲਾਵਾਂਗੇ ਤਾਂ ਫੇਰ ਹੀ ਆਪਾਂ ਨੂੰ ਚੋ ਆਕਸੀਜਨ ਮਿਲੂਗੀ। ਚੱਲ ਜਿਹੜਾ ਮੀਂਹ ਪਊਗਾ, ਦਰਖਤ ਤਾਂ ਆਪਾਂ ਧੜਾ ਧੜਾ ਵੱਢੀ ਜਾਂਦੇ ਹਾਂ ਤੇ ਗਰਮੀ ਤਾਂ ਹੋਣੀ ਹੈ।
ਤੇ ਫਿਰ ਹੁਣ ਕਿੱਥੋਂ ਪੈਸੇ ਕਿੱਥੋਂ ਲਿਆ ਕੇ ਹੁਣ ਉਹ ਉਹੀ ਕੰਮ ਕਰਨਾ ਹੁਣ।
ਤੇ ਪੈਸੇ ਦਰਖਤ ਵੱਢ ਕੇ ਆਉਣਗੇ?
ਤੇ ਫਿਰ ਹੁਣ ਦਰਖਤ ਵੇਚ ਕੇ ਲਿਆਵਾਂਗੇ ਪੈਸੇ ਹੁਣ।
ਕਿੰਨੇ ਦਰਖਤ ਵੱਢੇ ਆ?
ਪੱਚੀ।
ਤੇ ਲਾਏ ਲੂਏ ਕਿੰਨੇ ਆ?
ਲਾਉਣੇ ਕਿਹੜੇ ਹੈਗੇ?
ਤੇ ਬਾਈ ਯਾਰ ਜੇ ਆਪਾਂ ਦਰਖਤ ਵੱਢੀ ਜਾਂਦੇ ਤੇ ਉਹਦੇ ਕਰਕੇ ਗਰਮੀ ਹੋਈ ਜਾਂਦੀ ਹੈ। ਤੁਸੀਂ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ ਕਿ ਇਹ ਕੀ ਕੀ ਕੰਮ ਫੜਿਆ। ਪੱਚੀ ਦਰਖਤ ਕੋਈ ਲਾਉਣਾ ਤਾਂ ਕੀ ਆ, ਤੁਸੀਂ ਪੱਚੀ ਦੇ ਪੱਚੀ ਵੱਢ ਤੇ ਆਏ ਤਾਂ ਇਸ ਹਿਸਾਬ ਨਾਲ ਤਾਂ ਨਾਸ ਹੀ ਠਾ ਦੇਂਗੇ ਆਪਾਂ।
ਤੇ ਹੋਰ ਬਈ ਹੁਣ ਕੱਲ੍ਹ ਨੂੰ ਹੋਰ ਵੱਢਣੇ ਆਏ ਤਾਂ।
ਵੇਖ ਲਓ ਬਈ, ਬਾਈ ਕਹਿੰਦਾ ਮੈਂ ਦਰਖਤ ਵੱਢੀ ਜਾਂਦਾ ਸੀ ਤੇ ਗਰਮੀ ਕਹਿੰਦਾ ਬਹੁਤ ਜ਼ਿਆਦਾ ਆ, ਪਰ ਇਹਨੂੰ ਐਂ ਨਹੀਂ ਪਤਾ ਵੀ ਦਰਖਤ ਵੱਢਣ ਨਾਲ ਹੀ ਵੀ ਜੇ ਦਰਖਤ ਹੈ ਨਹੀਂ ਤੇ ਆਪਣੇ ਮੀਂਹ ਨਹੀਂ ਪੈਂਦਾ ਤੇ ਗਰਮੀ ਵਧੀ ਜਾਂਦੀ ਹੈ। ਤੇ ਹਜੇ ਕਹਿੰਦਾ ਕੱਲ੍ਹ ਨੂੰ ਹੋਰ ਵੱਢਣੇ ਆ, ਲਾਇਆ ਕੋਈ ਨਹੀਂ। ਕਿੱਡੀ ਬੇਸ਼ਰਮ ਆ, ਬੇਸ਼ਰਮੀ ਦੀ ਗੱਲ ਤੇ ਹਜੇ ਦੰਦ ਕੱਢੀ ਜਾਂਦਾ, ਕਹਿੰਦਾ ਪੈਸੇ ਕਮਾਉਣ ਵਾਸਤੇ ਕੰਮ ਤਾਂ ਕਰਨਾ ਹੀ ਪੈਂਦਾ। ਬਈ ਕ- ਕ- ਕਿਉਂ ਕੋਈ ਹੋਰ ਕੰਮ ਧੰਦਾ ਕਰ ਲਓ, ਪੈਸੇ ਤਾਂ ਹੋਰ ਕੰਮ ਕਰਕੇ ਬਹੁਤ ਕਮਾਏ ਜਾਂਦੇ ਆ,
ਹੋਰ ਹੁਣ ਭਰਾਵਾ ਕੀ ਕਰਗੇ ਹੁਣ ਯਾਰ ਦੱਸ।
ਤੇ ਦਰਖਤ ਹੀ ਵੱਢਣੇ ਜ਼ਰੂਰੀ ਆ
ਤੁਸੀਂ ਦੱਸੋ ਹੁਣ ਜਿਹੜਾ ਕੰਮ ਕਰਦੇ ਆ ਹੁਣ ਉਹੀ ਕਰਾਂਗੇ।
ਬਾਈ। ਅਹ ਕਿੰਨਾ ਜਾਇਜ਼ ਆ ਜਿਹੜੇ ਦਰਖਤ ਵੱਢੀ ਜਾਂਦੇ ਆ ਇਹ?
ਨਹੀਂ, ਗਲਤ ਹੈ ਜੀ ਦਰਖਤ ਵੱਢਣੇ ਤਾਂ।
ਤੇ ਦਰਖਤ ਲਾਉਣੇ ਚਾਹੀਦੇ ਸਮਾਂ ਦੀ, ਇਹ ਵੱਢੀ ਜਾਂਦੇ ਆ।
ਹੂੰ ਹੂੰ ਬਹੁਤ ਗੱਲ ਗਲਤ।
ਬਜ਼ੁਰਗੋ, ਕਿੰਨੀ ਗਰਮੀ ਲੱਗਦੀ ਹੈ?
ਗਰਮੀ ਵਾਧੂ ਹੈ ਜੀ।
ਤੇ
ਤਰਲੇ ਮਾਰਦੇ ਪਏ, ਬਾਹਰ ਹੋ ਜਾਂਦੇ, ਅੰਦਰ ਹੋ ਜਾਂਦੇ ਆ।
ਤੇ
ਬਜ਼ੁਰਗ ਹੈਗੇ ਨਾ ਕਿ ਬੈਠੇ ਜਾਂ ਖੜੇ।
ਤੁਹਾਨੂੰ ਤਾਂ ਮਾੜੀ ਮੋਟੀ ਗ- ਤੁਸੀਂ ਤਾਂ ਪੁਰਾਣੇ ਜਿਵੇਂ ਬਜ਼ੁਰਗ, ਤੁਸੀਂ ਤਾਂ ਏਸੀਆਂ ਤੋਂ ਪਹਿਲਾਂ ਦਾ ਜ਼ਮਾਨਾ ਵੀ ਦੇਖਿਆ ਹੋਊਗਾ ਵੀ ਉਦੋਂ ਕਿਵੇਂ ਫਿਰ ਜ- ਸਾਰਦੇ ਸੀਗੇ ਆ ਹੁਣ?
ਉਦੋਂ ਲੱਗਦੀ ਨਹੀਂ ਸੀ, ਉਦੋਂ ਚੜ੍ਹਦੀ ਜਵਾਨੀ ਸੀਗੀ ਤੇ ਗਰਮੀ ਵੀ ਉਹੋ ਜਿਹੀ, ਨਾ ਕੋਈ ਸਾਧਨ ਸੀ ਇਹੋ ਜਿਹੀ।
ਹਾਂ, ਤੇ ਹੁਣ ਆ- ਹੁਣ ਗਰਮੀ ਬਹੁਤ ਲੱਗਦੀ, ਯਾਨੀ ਕਿ ਏਸੀ ਦੇ ਆਦੀ ਹੋ ਗਏ।
ਹੁਣ ਐ- ਐਸੀ ਕੋਲੇ ਜਾਣ ਦੀ ਕੋਈ ਐਂ ਵੀ ਆ ਜਿਹੜੇ ਉਹਦੇ ਘਰੇ ਜਾ ਵੜ ਗਈ।
ਉਹਦੇ ਘਰੇ ਜਾ ਵੜ ਗਏ ਵੀ ਹੁਣ ਤੜਕੇ ਦੇ ਸਾਰੇ ਜਣੇ ਵੇਖੋ ਬਈ ਬੁਰਾ ਹਾਲ ਹੋਇਆ ਪਿਆ ਹੈ।
ਹਾਂ, ਬੱਚੇ ਐ, ਬੱਚੇ ਵਾਲੇ ਤੁਸੀਂ ਬਾਹਰ ਨਾ ਜਾਓ, ਗਰਮੀ ਵਾਲੀ, ਵੀ ਬਜ਼ੁਰਗ ਹੈ ਤੁਸੀਂ, ਉਹ ਸਾਨੂੰ ਬਾਹਰ ਵੀ ਜਾਣ ਤੋਂ ਰੋਕਦੇ।
ਹਾਂ ਹਾਂ,
ਹੁਣ ਤੇ ਜੇ ਅੰਦਰ ਅਸੀਂ ਬਹਿ ਨਹੀਂ ਸਕਦੇ ਅੰਦਰ, ਹਾਂ ਬਾਹਰ ਤਾਂ ਨਿਕਲੇ ਬੈਠੇ ਹਾਂ, ਕੀ ਕਰੀਏ?
ਅੱਛਾ। ਤੇ ਅੱਜ ਫਿਰ ਲਾਈਟਾਂ ਨੂੰ ਤੜਕੇ ਦੇ ਨੇ ਬਹੁਤ ਗਾਲਾਂ ਕੱਢ ਹਟੇ ਹੋਗੇ ਮਨਾਂ ਵਿੱਚ ਸਾਰੇ ਲੋਕ ਹੈ ਨਾ ਵਿਚਾਰੇ ਨੂੰ।
ਗਾਲਾਂ ਤਾਂ ਕੱਢਣਗੇ ਜੋ।
ਭਰਾਵਾ ਲਾਈਟ ਆਉਂਦੀ ਨਹੀਂ, ਵਾਹਣ ਸੁੱਕੇ ਪਏ ਹੈਗੇ, ਨਾ ਤਾਂ ਮੋਟਰਾਂ ਵਾਲੀ ਆਉਂਦੀ ਹੈ ਨਾ ਦੂਜੀ ਆਉਂਦੀ ਹੈ ਚੱਜ ਨਾਲ।
ਹੂੰ ਹਾਂ, ਤੇ ਬਿੱਲ ਕਿੰਨਾ ਆਉਂਦਾ ਤੈਨੂੰ?
ਤੇ ਬਿੱਲ ਵਾਧੂ ਆਉਂਦਾ ਭਰਾਵਾ।
ਤੇ ਨਾਲੇ ਕਹਿੰਦੇ ਜ਼ੀਰੋ ਆਉਂਦਾ, ਮਾਫ ਕੀਤੀ ਵੀ ਹੈ।
ਜ਼ੀਰੋ ਨਾ ਆਉਂਦਾ ਹੈਗਾ, ਗਿਆਰਾਂ ਹਜ਼ਾਰ ਆਇਆ ਐਤਕੀ।
ਤੇ ਜੇ ਹੁਣ ਬਈ ਏਸੀ ਛੱਡੀ ਰੱਖੋਗੇ ਤੇ ਬਿੱਲ ਤਾਂ ਆਊਗਾ ਹੀ ਹੁਣ।
ਤੇ ਫਿਰ ਇਹੀ ਤੋਂ ਬਿਨਾਂ ਹੁਣ ਕਿੱਥੇ ਪੈ ਇਹੀ ਤਿੰਨ ਚੱਲਦੇ ਆ।
ਕਿੰਨੇ ਏਸੀ ਚੱਲਦੇ ਆ? ਤੇ ਫੇਰ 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 ਹਜੇ ਤੂੰ ਬਿੱਲ ਹਜੇ ਵੀ ਕਹਿੰਦਾ ਵੀ ਹਜੇ ਬ- ਬਿੱਲ ਨਾ ਆਵੇ।
ਨਾ ਤੇ ਫਿਰ ਹੁਣ
ਪਹਿਲਾਂ ਤੂੰ ਬਾਹਲੀ ਗਰਮੀ ਮੰਨਦਾ, ਸਾਰਿਆਂ ਨਾਲੋਂ ਵੱਧ ਘਾਣ ਵੀ ਤੂੰ ਕਰੀ ਨਾ, ਪੱਚੀ ਦਰਖਤ ਤੂੰ ਵੱਢੀ ਜਾਂਦਾ, ਕਹਿੰਦਾ ਕੱਲ ਨੂੰ ਹੋਰ ਵੱਢੂਗਾ, ਲਾਇਆ ਤੂੰ ਇੱਕ ਨਹੀਂ। ਪਹਿਲੀ ਗੱਲ ਤਾਂ ਤੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਰਕਾਰ ਨੂੰ ਕਹਿ ਕੇ ਤੂੰ ਕਿੰਨਾ ਕੁ ਤਗੜਾ ਕੰਮ ਕਰੀ ਜਾਂਦਾ ਸਾਰਿਆਂ ਨਾਲੋਂ ਵੱਧ।
ਮੇਰੇ ਤੇ ਭਰਾਵਾ ਕਾਹਦੀ ਕਾਰਵਾਈ ਹੋਣੀ ਚਾਹੀਦੀ ਹੈ, ਹੁਣ ਅਸੀਂ ਕੰਮ ਕਰਦੇ ਆ।
ਪੰਜਾਬ ਦੇ ਵਿੱਚ ਤਾਂ ਨੌਜਵਾਨ ਦਰਖਤ ਲਾਈ ਜਾਂਦੇ ਆ, ਹੋਕੇ ਦੇਈ ਜਾਂਦੇ ਸੋਸ਼ਲ ਮੀਡੀਆ ਤੇ ਵੀ ਦਰਖਤ ਲਾਓ, ਦਰਖਤ ਲਾਓ, ਵੱਢਣ ਵਾਲਿਆਂ ਦੇ ਉੱਤੇ ਕਾਰਵਾਈ ਕਰੇ। ਤੂੰ ਕਹਿੰਦਾ ਮੈਂ ਪੱਚੀ ਦਰਖਤ ਵੱਢੀ ਜਾਂਦਾ।
ਤੇ ਹੁਣ ਕੱਲ੍ਹ ਨੂੰ ਵੀ ਵੱਢਣਾ ਹੈ ਅਸੀਂ ਤਾਂ।
ਇਹ ਇਹ ਤਾਂ ਨਿੱਤ ਹੀ ਖਬਰ ਸੁਣਦੇ ਹਾਂ ਆਪਾਂ ਵੀ ਦੋ ਹੱਥਾਂ ਵਾਲਾ ਇੱਕ ਬੂਟਾ ਲਾਓ, ਨਿੱਤ ਖਬਰਾਂ 'ਚ ਵੀ ਮੈਂ ਤਾਂ ਬਿਲਕੁਲ ਜ਼ਰੂਰੀ ਹੈ ਬੂਟਾ ਲਾਉਣਾ।
ਹਾਂ, ਆਹ ਦੇਖੋ ਬਜ਼ੁਰਗਾਂ ਦੀ ਗੱਲ। ਹਾਂ ਹਾਂ, ਵੀ ਦਰਖਤ ਲਾਉਣਾ ਜ਼ਰੂਰੀ ਹੈ।
ਮੈਂ ਹਾਂ ਵੀ ਬਿਰਛ ਲਾਓ, ਉਹ ਛਾਵੇਂ ਬੈਠੋ, ਉਹਨੂੰ ਵੱਢੋ ਨਾ।
ਹਾਂ, ਗਰਮੀ ਵੀ ਘਟੂਗੀ ਫਿਰ।
ਹਾਂ, ਗਰਮੀ ਵੀ ਘਟੂ, ਉਹ ਤੈਨੂੰ ਆਰਾਮ ਦਾ ਰਹੂਗਾ।
ਹਾਂ ਤੇ
ਜੇ ਜਿਸ ਦੀ ਛਾਵੇਂ ਬੈਠ ਗਈ ਉਸ ਨੂੰ ਵੱਢੀ ਹੋਈ ਛਾਵੇਂ ਰਹੂਗੀ।
ਹਾਂ, ਤੇ ਫਿਰ ਜਿਵੇਂ ਇਹ ਵੱਲ ਵੱਢੀ ਜਾਂਦੇ ਇਹਨਾਂ ਤੇ ਫਿਰ ਹੁਣ ਕਾਰਵਾਈ ਕੋਈ ਹੋਣੀ ਚਾਹੀਦੀ ਹੈ।
ਤੇ ਜੇ ਹੁਣ ਗਲਤ ਕਰਦੇ ਤਾਂ ਵੱਢਣ ਹੋਣੀ ਚਾਹੀਦੀ ਹੈ।
ਹਾਂ, ਤੇ ਹਾਂ, ਤੇ ਫਿਰ ਦਰਖਤ ਲਾਉਣੇ ਵੀ ਚਾਹੀਦੇ ਨਾ, ਚੱਲ ਜੇ ਵੱਢਦੇ ਲਾਉਣ ਵੀ ਆ ਪਾਸੇ ਦਸ ਪਾਲੇ ਪੋਸੇ ਦਸ ਦਸ ਦਰਖਤ ਲਾਵੇ।
ਮਜਬੂਰੀ ਵੀ ਮੰਨਦੇ ਹਾਂ ਆਪਾਂ, ਮਜਬੂਰੀ ਵੀ ਹੋਰ ਮਜਬੂਰੀ ਤਾਂ ਹੋਰ। ਯਾਰ ਵੀਹ ਵੜਦੇ ਦਸ ਲਾ ਦੇਣ। ਹਾਂ ਹਾਂ, ਚੱਲ ਨਿੱਕੇ ਮੋਟੇ ਤੇ ਐਂ ਹੋਣ ਲੱਗ ਗਿਆ।
ਹਾਂ, ਸੋ ਦਰਸ਼ਕੋ, ਤੁਸੀਂ ਵੇਖ ਰਹੇ ਹੋ ਵੀ ਗਰਮੀ ਬਹੁਤ ਜ਼ਿਆਦਾ ਹੈ। ਇਸ- ਇਸ- ਅੱਜ ਲਾਈਟ ਹੈ ਨਹੀਂ, ਇਸ ਕਰਕੇ ਅਸੀਂ ਇੱਕ ਮੈਂ ਕਿਹਾ ਚੱਲ ਇੱਕ ਵੀਡੀਓ ਬਣਾ ਲਈਏ, ਤੇ ਇੱਕ ਵੀਡੀਓ ਇੱਕ ਸੇਧ ਵਾਸਤੇ ਦੇਣ ਵਾਸਤੇ ਬਣਾਈ ਗਈ ਹੈ। ਜਿਵੇਂ ਕਿ ਅੱਜ ਕੱਲ੍ਹ ਲੋਕ ਨਾ ਬਾਹਲੇ ਸੋਹਲ ਹੋ ਗਿਆ ਬਈ ਏਸੀਆਂ ਦੇ ਕੂਲ ਕੂਲਰ ਵੀ ਨਹੀਂ ਅੱਜ ਕੱਲ੍ਹ ਚਲਾਉਂਦੇ, ਏਸੀਆਂ 'ਤੇ ਹੀ ਸਾਰੇ ਗਿੱਝੇ ਪਏ, ਤੇ ਲਾਈਟ ਤੜਕੇ ਦੀ ਅੱਜ ਇੱਕ ਦਿਨ ਹੀ ਗਈ ਆ ਤੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ, ਤੇ ਦਰਖਤ ਵੱਢੀ ਜਾਂਦੇ ਆ। ਤੇ ਅਸੀਂ ਸਾਡਾ ਤਾਂ ਇੱਕ ਮੈਸੇਜ ਹੀ ਸੀਗਾ ਵੀ ਦਰਖਤ ਵੱਧ ਤੋਂ ਵੱਧ ਲਾਓ। ਤੇ ਆ ਬਜ਼ੁਰਗ ਨਾਲ ਗੱਲ ਕਰਾਉਣੇ ਆ, ਬੋਲੋ ਜੀ।
ਐ ਜੀ ਹੁਣ ਵੀ ਗਰਮੀ ਇੰਨੀ ਹੈ, ਬੱਚੇ ਆ ਛੋਟੇ, ਉਹ ਜੇ ਤਾਂ ਅੰਦਰ ਤਾਂ ਖੜੀ ਤਾਂ ਨੀਗਾ ਨਾ, ਉਹ ਧੁੱਪ 'ਚ ਰਹਿ ਸਕਦੇ ਆ।
ਹੂੰ ਹੂੰ ਹਾਂ
ਅ, ਬਿਜਲੀ ਤੇ ਜਦੋਂ ਬੱਚੇ ਪਾਲਦੇ ਆ ਨਾ, ਉਹ ਗੱਲ ਹੋ ਗਈ। ਹੁਣ ਬੱਚੇ ਇੱਕ ਘੰਟਾ ਵੀ ਨਹੀਂ ਸਾਰਾ ਦਲ ਤੇ ਹੁਣ ਤੜਕੇ ਕਿਤੇ ਅੰਦਰ ਵੜਦੇ ਆ, ਬਾਹਰ ਜਾਂਦੇ ਧੁੱਪ ਆਪ ਕਿਹੜੀ ਸਕੇਲੇ ਨੂੰ ਧੁੱਪ ਹੈ, ਕੀ ਕਰਨ?
ਹੂੰ ਉਹ ਫਿਰ ਆਪਾਂ ਆਦੀ ਹੋ ਗਏ ਨਾ। ਹੂੰ ਗਰਮੀ ਗਰਮੀ ਹੈ ਹੀ ਬਾਹਲੀ ਹੈ।
ਹਾਂ, ਗਰਮੀ ਨਜਾਇਜ਼ ਹੈ।
ਹਾਂ, ਸੋ ਦਰਸ਼ਕੋ, ਪੰਤਾਲੀ ਛਿਆਲੀ ਤੇ ਟੈਂਪਰੇਚਰ ਜਾਇਆ ਪਿਆ।
ਪੰਤਾਲੀ ਛਿਆਲੀ ਤੇ ਜਵਾਬੜੀ ਹੋਊ।
ਜੇ ਆਪਣਾ ਆਹੀ ਹਾਲ ਰਿਹਾ, ਆਪਾਂ ਦਰਖਤ ਵੱਢੀ ਗਏ ਦਿਨ ਸਾਲ ਪਰ ਸਾਲ, ਤੇ ਜੇ ਆਪਾਂ ਦਰਖਤ ਲਾਏ ਨਾ ਤੇ ਆਪਣਾ ਟੈਂਪਰੇਚਰ ਇਦੋਂ ਵੀ ਵਧਣਾ ਤੇ ਹੌਲੀ ਹੌਲੀ ਇੰਨੀ ਜ਼ਿਆਦਾ ਗਰਮੀ ਹੋਣੀ ਤੇ ਆਪਾਂ ਕੰਮ ਵੀ ਨਹੀਂ ਕਰ ਸਕਣਾ। ਸੋ ਆਪਾਂ ਸਾਰਿਆਂ ਨਾਲੋਂ ਪਹਿਲਾਂ ਮੰਨਦੇ ਹੁੰਦੇ ਸੀ ਦੁਬਈ ਦੇ ਵਿੱਚ ਗਰਮੀ ਵੱਧ ਆ। ਦੁਬਈ ਦੇ ਲੋਕਾਂ ਨੇ ਇੰਨੇ ਜ਼ਿਆਦਾ ਦਰਖਤ ਲਾਏ ਆ, ਇਸ ਟਾਈਮ ਤੇ ਉੱਥੇ ਪੰਜਾਬ ਦੇ ਨਾਲੋਂ ਗਰਮੀ ਘੱਟ ਹੋਊਗੀ, ਨਾ ਕਿ ਵੱਧ, ਕਿਉਂਕਿ ਉਹ ਲੋਕਾਂ ਨੇ ਦਰਖਤ ਲਾਏ ਆ, ਨਾ ਕਿ ਵੱਢੇ ਆ। ਸੋ ਸਾਡੀ ਇੱਕ ਵੀਡੀਓ ਇਹ ਇੱਕ ਸੁਨੇਹਾ ਦੇਣ ਵਾਸਤੇ ਵੀਡੀਓ ਸੀਗੀ ਵੀ ਦਰਖਤ ਲਾਓ ਤੇ ਜਿਹੜੀ ਇਹ ਗਰਮੀ ਆ, ਆਪਾਂ ਗਰਮੀ ਤੋਂ ਫੇਰ ਹੀ ਬਚਤ ਹੋਊਗੀ ਆਪਣੀ ਜੇ ਦਰਖਤ ਲਾਵਾਂਗੇ ਵੱਧ ਤੋਂ ਵੱਧ, ਨਾ ਕਿ ਕੱਟਾਂਗੇ। ਤੇ ਸੋ ਇੱਕ ਦਿਨ ਬਿਜਲੀ ਗਈ ਹੈ, ਵੇਖੋ ਲੋਕਾਂ ਦੇ ਕਿਵੇਂ ਚੀਕ ਨਿਕਲੀ ਪਈ ਆ। ਤੇ ਜੇ ਵੀਡੀਓ ਚੰਗੀ ਲੱਗੀ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।